ਕੇਂਦਰ ਸਰਕਾਰ ਵੱਲੋਂ ਲਿਆਂਦੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਕਿਸਾਨਾਂ ਨੇ ਦਿੱਲੀ ਨੂੰ ਘੇਰਿਆ ਹੋਇਆ ਹੈ। ਅੰਤਾਂ ਦੀ ਠੰਡ ਪੈ ਰਹੀ ਹੈ, ਪਰ ਇਸ ਹੱਡ ਚੀਰਵੀਂ ਠੰਡ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਹੱਕਾਂ ਦੀ ਖਾਤਰ ਕਿਸਾਨ ਮੋਰਚਿਆਂ ਤੇ ਡਟੇ ਹੋਏ ਨੇ। ਕਿਸਾਨਾਂ ਦੀ ਹਮਾਇਤ 'ਚ ਹਰ ਧਰਮ, ਵਰਗ, ਸੰਪਰਦਾਵਾਂ ਦਿੱਲੀ ਪਹੁੰਚ ਰਹੀਆਂ ਨੇ। ਪੰਜਾਬ ਦੀਆਂ ਸਿੱਖ ਸੰਪਰਦਾਵਾਂ, ਜਥੇਬੰਦੀਆਂ ਨੇ ਪਹਿਲੇ ਦਿਨ ਤੋਂ ਹੀ ਕਿਸਾਨਾਂ ਲਈ ਭਾਂਤ-ਭਾਂਤ ਦੇ ਲੰਗਰ ਦਿੱਲੀ ਲਗਾਏ ਨੇ। ਨਾਲ ਹੀ ਠੰਡ ਦੇ ਮੌਸਮ ਨੂੰ ਮੁੱਖ ਰੱਖਦਿਆਂ ਕਿਸਾਨਾਂ ਲਈ ਹਰ ਲੋੜੀਂਦੀ ਵਸਤੂ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ। ਪਿਛਲੇ ਇੱਕ ਮਹੀਨੇ ਦੇ ਕਰੀਬ ਚੱਲ ਰਹੇ ਇਸ ਅੰਦੋਲਨ ਦੀ ਅਗਵਾਈ ਕਰ ਰਹੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਮੀਟਿੰਗ 'ਚ ਜੋ ਕੁਝ ਵੀ ਫੈਸਲਾ ਹੁੰਦਾ ਹੈ, ਉਸ ਫੈਸਲੇ ਨੂੰ ਸਾਰੇ ਸੱਤ ਕਰ ਮੰਨ ਰਹੇ ਨੇ। ਪੋਹ ਦੇ ਮਹੀਨੇ ਦੀ ਸਿੱਖ ਇਤਿਹਾਸ 'ਚ ਇੱਕ ਵਿਸ਼ੇਸ਼ ਮਹੱਤਤਾ ਹੈ। ਸ਼ਹੀਦੀ ਹਫ਼ਤੇ ਦੇ ਆਖਰੀ ਦਿਨਾਂ 'ਚ ਹਰ ਸਾਲ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਪਾਵਨ ਸ਼ਹਾਦਤ ਨੂੰ ਸਮਰਪਿਤ ਸਭਾ ਭਰਦੀ ਹੈ। ਜੋੜ ਮੇਲ ਦੇ ਦੌਰਾਨ ਲੱਖਾਂ ਦਾ ਇਕੱਠ ਇਸ ਧਰਤੀ ਤੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਿਜਦਾ ਕਰਦਾ ਹੈ। ਇਸ ਵਾਰ ਕਿਸਾਨ ਅੰਦੋਲਨ 'ਚ ਹੋਈ ਮੀਟਿੰਗ 'ਚ ਇਹ ਫੈਸਲਾ ਲਿਆ ਗਿਆ ਕਿ ਇਹ ਸ਼ਹੀਦੀ ਸਭਾ ਦਿੱਲੀ ਮੋਰਚੇ 'ਚ ਮਨਾਈ ਜਾਏਗੀ, ਜਿਸ ਤੇ ਫੁੱਲ ਚੜਾਉਂਦੇ ਹੋਏ ਨਾਮਵਰ ਜਥੇਬੰਦੀਆਂ ਵੱਲੋਂ ਜਥਿਆਂ ਸਮੇਤ ਦਿੱਲੀ ਕੂਚ ਕੀਤਾ ਜਾ ਰਿਹਾ ਹੈ। ਸ਼ਹੀਦਾਂ ਦੀ ਪਾਵਨ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਅੱਜ ਵੱਖਰੀ ਤਸਵੀਰ ਵੇਖਣ ਨੂੰ ਮਿਲੀ। BABA SAROOP SINGH ਚੰਡੀਗੜ੍ਹ ਵਾਲਿਆਂ ਵੱਲੋਂ ਕਿਸਾਨਾਂ ਦੀ ਹਮਾਇਤ ਨੂੰ ਲੈ ਕੇ ਦਿੱਲੀ ਅੰਦੋਲਨ ਲਈ ਵੱਡੀ ਗਿਣਤੀ 'ਚ ਬੱਸਾਂ ਰਵਾਨਾ ਕੀਤੀਆਂ ਗਈਆਂ ਤੇ ਦਿੱਲੀ ਬੈਠੇ ਕਿਸਾਨਾਂ ਲਈ ਵੱਡੀ ਗਿਣਤੀ 'ਚ ਕੰਬਲ, ਗਰਮ ਸੂਟ, ਗਰਮ ਬੂਟ, ਦਸਤਾਨੇ, ਦਵਾਈਆਂ ਦਾ ਟਰੱਕ ਵੀ ਰਵਾਨਾ ਕੀਤਾ ਗਿਆ।
ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਤਿੰਨ ਵਿਵਾਦਪੂਰਨ ਖੇਤੀ ਬਿੱਲਾਂ ਨੂੰ ਲੈ ਕੇ ਸਿੰਘੂ ਬਾਰਡਰ ਤੇ ਤੇ ਟਿੱਕਰੀ ਬਾਰਡਰ ਤੇ ਅੰਦੋਲਨ ਕਰ ਰਹੇ ਕਿਸਾਨਾਂ ਦਾ ਅੱਜ 29ਵਾਂ ਦਿਨ ਹੈ। ਕਹਿਰਾਂ ਦੀ ਠੰਡ ਵਰਸ ਰਹੀ ਹੈ, ਪਰ ਆਪਣੇ ਹੱਕਾਂ ਨੂੰ ਲੈਣ ਲਈ ਕਿਸਾਨਾਂ ਨੇ ਦਿੱਲੀ ਦੀ ਸਰਹੱਦਾਂ ਤੇ ਜਿਹੜਾ ਮੋਰਚਾ ਲਾਇਆ ਹੋਇਆ ਹੈ। ਰੋਜ਼ਾਨਾ ਜਿਹੜੇ ਕਿਸਾਨ ਆਗੂ ਨੇ, ਉਹਨਾਂ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਨਿੱਤ ਜਿਹੜੇ ਸੰਦੇਸ਼ ਨੇ ਉਹਨਾਂ ਦੇ ਰਾਹੀਂ ਨਿਕਲ ਕੇ ਆਉਂਦੇ ਨੇ। ਪਿੱਛੇ ਜਿਹੇ ਮੀਟਿੰਗ ਹੋਈ ਸੀ ਤੇ ਮੀਟਿੰਗ ਦੇ ਵਿੱਚ ਕਿਸਾਨ ਆਗੂਆਂ ਨੇ ਇਹ ਕਲੀਅਰ ਕੀਤਾ ਸੀ ਕਿ ਬੇਸ਼ੱਕ ਠੰਡ ਦਾ ਮੌਸਮ ਹੈ, ਗੁਰਪੁਰਬ ਜਿਹੜੀਆਂ ਸਿੱਖ ਸੰਗਤਾਂ ਇਨ੍ਹੀਂ ਦਿਨਾਂ ਮਨਾਉਂਦੀਆਂ ਨੇ, ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ ਆ ਰਿਹਾ ਹੈ ਤੇ ਇਸ ਵਾਰ ਸਿੰਘੂ ਬਾਰਡਰ ਤੇ ਹੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਜਿਹੜਾ ਉਹ ਮਨਾਇਆ ਜਾਵੇਗਾ, ਜਿਸ ਨੂੰ ਲੈ ਕੇ ਅੱਜ ਅਸੀਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਮਹਾਨ ਮੁਕੱਦਸ ਧਰਤੀ ਤੇ ਪਹੁੰਚੇ ਹੋਏ ਹਾਂ। ਹਰ ਸਾਲ ਸ਼ਹੀਦੀ ਸਭਾ ਇੱਥੇ ਭਰਦੀ ਹੈ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਤੋਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਇਸ ਮਹਾਨ ਮੁਕੱਦਸ ਅਸਥਾਨ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ, ਉੱਥੇ ਹੀ ਦੂਰ ਦਰੇਡੇ ਤੋਂ ਵੱਖ-ਵੱਖ ਸੰਪਰਦਾਵਾਂ ਵੱਲੋਂ ਲੰਗਰ ਲਗਾਏ ਜਾਂਦੇ ਹਨ ਤੇ ਸੇਵਾ ਭਾਵਨਾ ਕੀਤੀ ਜਾਂਦੀ ਹੈ। ਤੇ ਉਸੇ ਮੰਤਵ ਨੂੰ ਮੁੱਖ ਰੱਖਦੇ ਹੋਏ ਜੋ ਕਿਸਾਨ ਆਗੂਆਂ ਨੇ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਜੋ ਉਹਨਾਂ ਨੇ ਕਿਹਾ ਸੀ ਕਿ ਇਸ ਵਾਰ ਸ਼ਹੀਦੀ ਪੁਰਬ ਜਿਹੜਾ ਹੈ ਉਹ ਦਿੱਲੀ ਵਿਖੇ ਮਨਾਉਣਗੇ, ਤੇ ਕਈ ਸੰਪਰਦਾਵਾਂ ਨੇ ਆਪੇ ਫੈਸਲਾ ਕੀਤਾ ਹੈ ਜਿੱਥੇ ਉਹ ਇਸ ਵਾਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਉਂਦੇ ਨੇ, ਸੇਵਾ ਕਰਦੇ ਨੇ, ਉਹ ਸੇਵਾ ਕਰਨਗੇ। ਉਸੇ ਤਰ੍ਹਾਂ ਹੀ ਵਿਸ਼ੇਸ਼ ਤੌਰ ਤੇ ਅੱਗੇ ਨਾਲੋਂ ਵੱਧ ਚੜ੍ਹ ਕੇ ਜਿਹੜਾ ਜੋ ਅੱਜ ਸਰਦੀ ਦਾ ਮੌਸਮ ਹੈ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਈ ਜਿਹੜਾ ਸਮਾਨ ਜਿਹੜਾ ਕਈ ਕੁਝ ਜਿਹੜਾ ਉੱਥੇ ਭੇਜਣਗੇ। ਸੰਗਤਾਂ ਦੇ ਕਾਫਲੇ ਦੇ ਰੂਪ ਦੇ ਵਿੱਚ ਬੱਸਾਂ ਇੱਥੋਂ ਰਵਾਨਾ ਹੋਣਗੀਆਂ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਸੰਤਸਰ ਸਾਹਿਬ ਦੇ ਜੋ ਮੁੱਖ ਸੇਵਾਦਾਰ ਨੇ BABA SAROOP SINGH ਜੀ, ਉਹਨਾਂ ਵੱਲੋਂ ਰਵਾਨਗੀ ਕੀਤੀ ਜਾਣੀ ਹੈ ਹੁਣ ਤੋਂ ਕੁਝ ਸਮੇਂ ਬਾਅਦ। ਤੇ ਨਾਲ ਹੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਦਿਖਾ ਦਿੱਤਾ ਜਾਵੇ ਵੱਡੀ ਗਿਣਤੀ ਦੇ ਵਿੱਚ ਸਮੱਗਰੀ ਜਿਹੜੀ ਹੈ, ਕਿਉਂਕਿ ਠੰਡ ਦਾ ਮੌਸਮ ਹੈ, ਕਿਸਾਨ ਆਪਣੀਆਂ ਹੱਕਾਂ ਦੇ ਲਈ ਦਿੱਲੀ ਦੀਆਂ ਬਰੂਹਾਂ ਤੇ ਡਟੇ ਹੋਏ ਨੇ ਤੇ ਇਸ ਠੰਡ ਤੋਂ ਨਿਜਾਤ ਦਿਵਾਉਣ ਲਈ ਕੁਝ ਜਿਹੜਾ ਉਪਰਾਲਾ ਕੀਤਾ ਗਿਆ ਹੈ ਉਹ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੱਥੇ ਦਵਾਈਆਂ, ਕੰਬਲ, ਜਿਹੜੇ ਹੋਰ ਸੂਟ, ਕਾਫੀ ਕੁਝ ਜਿਹੜਾ ਤੁਸੀਂ ਦੇਖ ਸਕਦੇ ਹੋ ਉਹ ਸੰਗਤਾਂ ਦੀ ਸਹੂਲਤ ਦੇ ਲਈ ਇੱਥੋਂ ਹੁਣ ਤੋਂ ਕੁਝ ਚਿਰ ਬਾਅਦ ਰਵਾਨਾ ਹੋਵੇਗਾ। BABA SAROOP SINGH ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਅਸੀਂ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਆਪ ਜੀ ਦਾ ਸਵਾਗਤ ਹੈ ABP Sanjha ਤੇ। ਤੇ ਪਿਛਲੇ ਦਿਨੀ ਜੋ ਮੀਟਿੰਗ ਹੋਈ ਸੀ ਕਿਸਾਨ ਆਗੂਆਂ ਦੀ, ਉਸ ਦੇ ਮੱਦੇਨਜ਼ਰ, ਕਿਉਂਕਿ ਅਸੀਂ ਦੇਖਦੇ ਹਾਂ ਹਰ ਸਾਲ ਇੱਥੇ ਲੰਗਰ ਬੜੇ ਵੱਡੇ ਪੱਧਰ ਤੇ ਲਗਾਏ ਜਾਂਦੇ ਹਨ, ਪਰ ਕੱਲ੍ਹ ਤੋਂ ਸਭਾ ਸ਼ੁਰੂ ਹੋ ਰਹੀ ਹੈ ਤੇ ਅੱਜ ਸਿੱਖ ਸੰਗਤਾਂ ਨੂੰ ਜਿਹੜਾ ਤੁਸੀਂ ਹੁਣ ਤੋਂ ਦਿੱਲੀ ਨੂੰ ਰਵਾਨਾ ਕਰਨ ਜਾ ਰਹੇ ਹੋ, ਕੀ ਮਕਸਦ ਕਿਵੇਂ ਮਨ ਦੇ ਵਿੱਚ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਕਿਸਾਨ ਮੋਰਚਾ ਲੱਗਿਆ ਹੋਇਆ, ਜਿਸ ਦੇ ਵਿੱਚ ਸਾਰੇ ਭਾਰਤ ਦੇ ਕਿਸਾਨ, ਵਿਸ਼ੇਸ਼ ਤੌਰ ਤੇ ਪੰਜਾਬ ਦੇ ਆਗੂ ਔਰ ਸਾਰੇ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਮੋਰਚਾ ਲਗਾਈ ਬੈਠੇ ਨੇ। ਉਹ ਮੋਰਚਾ ਜਿਹੜਾ ਹੈ ਹਕੂਮਤ ਦੇ ਵਿਰੋਧ ਵਿੱਚ, ਜਦ ਕਿ ਸਾਡੇ ਤਿੰਨ ਕਾਲੇ ਕਾਨੂੰਨ ਪੰਜਾਬੀਆਂ ਦੇ ਉੱਤੇ ਖਾਸ ਕਰਕੇ ਔਰ ਖਾਸ ਕਰਕੇ ਕਿਸਾਨੀ ਦੇ ਉੱਤੇ, ਟੋਟਲ ਕਿਸਾਨੀ ਦੇ ਉੱਤੇ ਜੋ ਥੋਪੇ ਜਾ ਰਹੇ ਨੇ, ਜਿਸ ਦੇ ਵਿੱਚ ਕਿਸਾਨੀ ਨੂੰ ਬਹੁਤ ਖਤਰਾ ਹੈ। ਔਰ ਜੋ ਵੀ ਵਿਦਵਾਨਾਂ ਨੇ ਉਹਦੇ ਤੱਤ ਕੱਢੇ ਨੇ, ਸਾਡੇ ਆਗੂਆਂ ਨੇ ਤੱਤ ਕੱਢ ਕੇ ਸਾਨੂੰ ਦੱਸੇ ਨੇ ਕਿ ਉਹਦੇ ਵਿੱਚ ਕਿਸਾਨੀ ਦਿਨੋਂ ਦਿਨ ਖਤਮ ਹੋ ਜਾਏਗੀ। ਰਾਤ ਵੀ ਮੈਂ ਭਾਈ ਬਲਦੇਵ ਸਿੰਘ ਕੋਠਿਆਂ ਦਾ ਮਹਾਨ ਕਿਸਾਨ, ਜਿਹੜੇ ਅੱਜ ਵੀ ਸਾਡੇ ਨਾਲ ਖੜੇ ਨੇ, ਮੈਂ ਪੁੱਛਿਆ, ਉਹ ਕਹਿੰਦੇ ਜੇ ਕਾਨੂੰਨ ਲਾਗੂ ਹੋ ਗਏ ਤਾਂ ਪੰਜਾਬ ਦੇ ਵਿੱਚ ਕਿਸਾਨੀ ਖਤਮ ਹੋ ਜਾਏਗੀ, ਮੰਗਣਾ ਪੈ ਜਾਊਗਾ ਸਾਰੇ ਕਿਸਾਨਾਂ ਨੂੰ, ਮੰਗ ਮੰਗ ਕੇ ਰੋਟੀ ਖਾਣੀ ਪੈ ਗਈ।
ਜਿਸ ਕਰਕੇ ਹਕੂਮਤ ਨੂੰ, ਮੋਦੀ ਸਰਕਾਰ ਨੂੰ ਸਾਰੇ ਕਿਸਾਨ ਸਿਰ ਧੜ ਦੀ ਬਾਜੀ ਲਾ ਕੇ ਕਿੰਨੇ ਮਹੀਨਿਆਂ ਤੋਂ ਕੜਾਕੇ ਦੀ ਠੰਡ ਦੇ ਵਿੱਚ 90-90 ਸਾਲ ਦੀਆਂ ਮਾਈਆਂ, ਬਜ਼ੁਰਗ, ਛੋਟੇ-ਛੋਟੇ ਬੱਚੇ ਸੜਕਾਂ ਤੇ ਸੌਂ ਕੇ ਰਾਤ ਦਿਨ ਔਰ ਉੱਥੇ ਠੰਡ ਦੇ ਵਿੱਚ ਮਾਰ ਖਾ ਖਾ ਕੇ ਕਹਿ ਰਹੇ ਨੇ ਕਿ ਸਾਡੇ ਕਾਨੂੰਨ ਰੱਦ ਕਰੋ। ਜੇ ਰੱਦ ਨਹੀਂ ਕਰਦੇ ਤਾਂ ਇਹ ਮੋਰਚਾ ਖਤਮ ਨਹੀਂ ਹੋਣਾ। ਵਿਸ਼ੇਸ਼ ਤੌਰ ਤੇ 31 ਜਥੇਬੰਦੀਆਂ ਕਿਸਾਨਾਂ ਦੀਆਂ, ਜੋ ਕਿ ਬੜੇ ਸਿਆਣੇ ਲੀਡਰ ਨੇ, ਬੜੇ ਆਗੂ ਨੇ, ਸੂਝਵਾਨ ਨੇ, ਉਹ ਸੂਝਵਾਨੀ ਦਾ ਸਬੂਤ ਇਹੀ ਹੈ ਕਿ 3 ਮਹੀਨਿਆਂ ਤੋਂ ਇਹ ਐਡਾ ਵੱਡਾ ਕਿਸਾਨੀ ਯੁੱਧ ਚੱਲ ਰਿਹਾ ਦਿੱਲੀ ਦੇ ਵਿੱਚ ਕਿ ਅੱਜ ਤੱਕ ਗੁਰੂ ਦੀ ਕਿਰਪਾ ਨਾਲ ਸ਼ਾਂਤੀ ਨਾਲ ਚੱਲ ਰਹੇ ਨੇ। ਕਿੰਨੇ ਨੌਜਵਾਨ ਲੱਖਾਂ ਦੇ ਹਿਸਾਬ ਨਾਲ, ਕੋਈ ਭਰਘਾਟ ਨਹੀਂ ਹੈ, ਕੋਈ ਨੁਕਸਾਨ ਨਹੀਂ ਹੈ, ਕੋਈ ਭੰਨ ਤੋੜ ਨਹੀਂ ਹੈ, ਕੋਈ ਕਿਸੇ ਨੂੰ ਮੰਦਾ ਨਹੀਂ ਹੈ। ਇਹ ਸਬੂਤ ਹੈ ਜੋ ਸਾਡੇ ਲੀਡਰ ਹੈ, ਕਿਸਾਨ ਦੇ ਲੀਡਰ ਹੈ, ਉਹਨਾਂ ਸਾਰਿਆਂ ਦੀ ਸਿਆਣਪ ਹੈ, ਸੰਗਤਾਂ ਦੀ ਸਿਆਣਪ ਹੈ ਕਿ ਨਹੀਂ ਤਾਂ ਇੰਨੀ ਸੰਗਤ ਨੂੰ ਸ਼ਾਂਤ ਰੱਖਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਕਿ ਇਹਦੇ ਵਿੱਚ ਸਾਰੇ ਵਰਲਡ ਨੇ, NRI ਵੀਰਾਂ ਨੇ ਬੇਅੰਤ ਸਹਾਇਤਾ ਕੀਤੀ, ਸੇਵਾ ਕੀਤੀ, ਹੋਰ ਵੀ ਜਥੇਬੰਦੀਆਂ ਸੰਪਰਦਾਵਾਂ ਕਰ ਰਹੀਆਂ ਨੇ। ਅਸੀਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਚੰਡੀਗੜ੍ਹ ਗੁਰਦੁਆਰਾ ਸੰਤਸਰ ਸਾਹਿਬ ਤੋਂ ਬੇਟਾ ਭਾਈ ਗੁਰਪ੍ਰੀਤ ਸਿੰਘ ਮਨੀ ਆਪਣੀਆਂ ਸੰਗਤਾਂ ਨੂੰ, ਜਥਿਆਂ ਨੂੰ ਲੈ ਕੇ 3 ਵਾਰੀ ਪਹਿਲਾਂ ਜੋ ਸਰਦੀ ਦੀ ਮਾਰ ਨੂੰ ਮਾਤ ਪਾਉਣ ਵਾਲਾ ਸਮਾਨ, ਗਰਮ ਕੰਬਲ, ਗਰਮ ਸਮਾਨ ਲੈ ਕੇ, ਜਰਾਬਾਂ ਲੈ ਕੇ ਪਹਿਲਾਂ ਵੀ 3 ਵਾਰੀ ਸੇਵਾ ਕਰਕੇ ਆਏ ਨੇ। ਹੁਣ ਚੌਥੀ ਵਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਵੱਲੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਇਹ ਮਹਾਨ ਸਮਾਨ ਕਿਸਾਨ ਵੀਰਾਂ ਵਾਸਤੇ ਤੋਰਿਆ ਜਾ ਰਿਹਾ, ਜਿਹਦੇ ਵਿੱਚ ਇੱਥੋਂ ਲੰਗਰ ਵੀ, ਲੰਗਰ ਦੀ ਉੱਥੇ ਕੋਈ ਕਮੀ ਨਹੀਂ ਹੈ, ਪਰ ਮਨ ਦਾ ਇੱਕ ਫੁਰਨਾ ਬਣਿਆ ਕਿ ਫਤਿਹਗੜ੍ਹ ਸਾਹਿਬ ਤੋਂ ਸਾਹਿਬਜ਼ਾਦਿਆਂ ਵੱਲੋਂ, ਮਾਤਾ ਗੁਜਰ ਕੌਰ ਵੱਲੋਂ ਪ੍ਰਸ਼ਾਦ ਭੇਜ ਰਹੇ ਹਾਂ। ਤਿਲ ਫੁੱਲ ਲੰਗਰ ਵੀ ਤਿਆਰ ਕੀਤਾ ਗਿਆ, ਮਠਿਆਈਆਂ, ਗਜਰੇਲਾ ਤਿਆਰ ਕਰਕੇ ਕਿਸਾਨ ਵੀਰਾਂ ਵਾਸਤੇ ਫਤਿਹਗੜ੍ਹ ਸਾਹਿਬ ਦਾ ਪ੍ਰਸ਼ਾਦ ਗੱਡੀ ਲੱਦ ਕੇ ਭੇਜੀ ਜਾ ਰਹੀ ਹੈ। ਅੱਜ ਵੀ ਸੰਗਤਾਂ ਦਾ, NRI ਵੀਰਾਂ ਦਾ ਜੋ ਸਾਨੂੰ ਸਹਿਯੋਗ ਹੈ, ਵਿਸ਼ੇਸ਼ ਤੌਰ ਤੇ ਕੈਨੇਡਾ ਵਾਲਿਆਂ ਨੇ ਇਹ ਸੇਵਾ ਨਿਭਾਈ। ਪਿਛਲੇ ਦਿਨੀ ਆਸਟ੍ਰੇਲੀਆ ਵਾਲਿਆਂ ਨੂੰ ਮੈਂ ਬੇਨਤੀ ਕੀਤੀ, ਉਹਨਾਂ ਨੇ ਵੀ ਬੇਅੰਤ ਸੇਵਾ ਨਿਭਾਈ ਹੈ ਤੇ ਅੱਜ ਵੀ ਅਸੀਂ ਇਹ ਸਮਾਨ, ਦਵਾਈਆਂ, ਜਰਾਬਾਂ, ਇਨਰ, ਕੰਬਲ ਤੇ ਹੋਰ ਬੇਅੰਤ ਸਮਾਨ ਇਧਰੋਂ ਭੇਜਿਆ ਜਾ ਰਿਹਾ। ਇਹ ਦਵਾਈਆਂ ਕੰਬਲ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਵੱਲੋਂ ਹੈ।
ਅੱਜ 29 ਦਿਨ ਹੋ ਚੱਲੇ ਨੇ ਤੇ 29 ਦਿਨਾਂ ਦੇ ਵਿੱਚ ਆਪਾਂ ਦੇਖਦੇ ਹਾਂ, ਫਤਿਹਗੜ੍ਹ ਸਾਹਿਬ ਦੀ ਧਰਤੀ ਦੀ ਗੱਲ ਕਰੀਏ, ਇੱਥੇ ਵੀ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਜਿਹੜੀ ਆਵਾਜ਼ ਉਠਾਈ ਗਈ ਸੀ, ਹੱਕ ਦੀ ਖਾਤਰ ਜਿਹੜਾ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਤੇ ਅੱਜ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਵੀ ਆਪਣੇ ਹੱਕਾਂ ਦੀ ਖਾਤਰ ਸੇਮ ਦਿਨ ਵੀ ਉਹ ਠੰਡ ਦੇ ਨੇ ਤੇ ਉਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਉਹ ਇਤਿਹਾਸ ਜਿਹੜਾ ਦੁਬਾਰਾ ਫਿਰ ਉਹਨਾਂ ਆਪਣੇ ਹੱਡਾਂ ਤੇ ਜਿਹੜਾ ਉਹ ਆਪਣਾ ਸਹਿਣ ਕਰ ਰਹੇ ਹਾਂ?
ਅਸੀਂ ਤਾਂ ਅੱਜ ਤੋਂ 15 ਦਿਨ ਪਹਿਲਾਂ ਜਿੱਥੇ ਜਿੱਥੇ ਵੀ ਕੀਰਤਨ ਹੋਇਆ, ਸਮਾਗਮ ਵੱਡੇ ਵੱਡੇ ਹੋਏ ਸਾਹਿਬਜ਼ਾਦਿਆਂ ਦੇ ਨਾਂ ਦੇ, ਸਭਾ ਨੂੰ ਸਮਰਪਿਤ, ਅਸੀਂ ਹਰ ਸਟੇਜ ਤੇ ਬੋਲ ਕੇ ਆਏ ਪਿੱਛੇ। ਅੱਜ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੋਲ ਰਹੇ ਹਾਂ, ਬੇਨਤੀ ਕਰਦੇ ਹਾਂ, ਕਿੰਨਾ ਕੁ ਸੰਗਤਾਂ ਕੋਲੋਂ ਜਾਪ ਕਰਾਇਆ ਭਈ ਜਪਜੀ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਪਾਠ। ਸੰਗਤਾਂ ਨੇ ਪੁੱਛਿਆ ਵੀ ਇਹ ਕਾਹਦੇ ਵਾਸਤੇ, ਤਾਂ ਮੈਂ ਇਹੋ ਹੀ ਬੇਨਤੀ ਪਿੱਛੇ ਸਟੇਜਾਂ ਤੇ ਕੀਤੀ, ਅੱਜ ਵੀ ਕਰਦਾ ਭਾਈ ਇੰਨਾ ਖਤਰਾ ਬਣਿਆ ਹੋਇਆ ਸੀਗਾ ਵੀ ਡੇਟਾਂ ਤਰੀਕਾਂ ਵੀ ਸ਼ਹੀਦੀਆਂ ਦੀਆਂ, ਮਹੀਨਾ ਵੀ ਉਹੀ ਤੇ ਮੋਰਚਾ ਵੀ ਉਹੀ। ਫਤਿਹਗੜ੍ਹ ਸਾਹਿਬ ਵੀ ਜ਼ਾਲਮ ਹਕੂਮਤ ਦੇ ਖਿਲਾਫ ਤੇ ਅੱਜ ਦਿੱਲੀ 'ਚ ਕਿਸਾਨਾਂ ਦਾ ਵੀ ਜ਼ਾਲਮ ਹਕੂਮਤ ਦੇ ਖਿਲਾਫ, ਮੋਰਚੇ ਵੀ ਬਰਾਬਰ ਹੈ ਤੇ ਦਿਨ ਵੀ ਉਹੀ ਹੈ। ਡਰ ਬੜਾ ਲੱਗਦਾ ਸੀ ਕਿ ਕਿਤੇ ਉਹਨਾਂ ਸ਼ਹੀਦੀਆਂ ਦੇ ਨਾਲ ਮੁੜ ਕੇ ਸ਼ਹੀਦੀਆਂ ਹੋਰ ਨਾ ਜੁੜ ਜਾਣ, ਖੂਨ ਖਰਾਬਾ ਨਾ ਹੋਵੇ। ਉਹ ਖੂਨ ਖਰਾਬੇ ਨੂੰ ਰੋਕਣ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਇਹੋ ਹੀ ਬੇਨਤੀਆਂ ਸੰਗਤਾਂ ਕੋਲੋਂ ਜਪਜੀ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਪਾਠ ਬਹੁਤ ਪਿੰਡਾਂ 'ਚ ਸ਼ੁਰੂ ਕਰਾਏ ਹੋਏ ਨੇ ਭਈ ਤਾਂ ਕਿ ਕਿਸਾਨਾਂ ਦਾ ਕਿਸੇ ਕਿਸਮ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ, ਮੋਰਚਾ ਫਤਿਹ ਹੋਵੇ, ਕਿਉਂਕਿ ਡੇਟਾਂ ਵੀ ਉਹੀ ਹੈ ਤੇ ਚਮਕੌਰ ਸਾਹਿਬ ਦਾ ਜੰਗ ਵੀ ਜ਼ੁਲਮ ਦੇ ਖਿਲਾਫ ਹੈ, ਫਤਿਹਗੜ੍ਹ ਸਾਹਿਬ ਦੀਆਂ ਸ਼ਹੀਦੀਆਂ ਵੀ ਜ਼ੁਲਮ ਦੇ ਖਿਲਾਫ ਹੈ, ਅਨੰਦਪੁਰ ਸਾਹਿਬ ਛੱਡਣਾ, ਸਰਸਾ ਦਾ ਵਿਛੋੜਾ ਔਰ ਸਿੱਧੀ ਟੱਕਰ ਜ਼ੁਲਮ ਦੇ ਨਾਲ ਹੈ। ਤੇ ਅੱਜ ਵੀ ਮੁੜ ਕੇ ਸੀਨ ਉਹੀ ਬਣਿਆ ਪਿਆ। ਤੇ ਸਤਿਗੁਰੂ ਕਿਰਪਾ ਕਰਨ, ਰਹਿਮਤਾਂ ਕਰਨ। ਅੱਗੇ ਵਾਸਤੇ ਵੀ ਬੇਨਤੀ ਕਰਦੇ ਆ ਕਿ ਹੇ ਅਕਾਲ ਪੁਰਖ ਵਾਹਿਗੁਰੂ, ਸੰਗਤਾਂ ਦੀ ਬੇਨਤੀ ਆ ਕਿ ਸ਼ਹੀਦੀਆਂ ਦੇ ਨਾਲ ਕਿਤੇ ਅੱਜ ਦੀਆਂ ਸ਼ਹੀਦੀਆਂ ਨਾ ਜੁੜ ਜਾਣ। ਇਸ ਕਰਕੇ ਮਾਲਕਾ ਕਿਸਾਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ।
ਫਤਿਹਗੜ੍ਹ ਸਾਹਿਬ ਤੋਂ ਦਿੱਲੀ ਰਵਾਨਾ ਹੋਈਆਂ ਸੰਗਤਾਂ 'ਚ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਜਥੇ ਦੀ ਅਗਵਾਈ ਕਰ ਰਹੇ ਭਾਈ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਪਹਿਲਾਂ ਵੀ ਕਈ ਵਾਰ ਮੋਰਚੇ 'ਚ ਸ਼ਮੂਲੀਅਤ ਕਰ ਚੁੱਕੇ ਨੇ ਤੇ ਇਸ ਵਾਰ ਜੋ ਜਥੇਬੰਦੀਆਂ ਨੇ ਫੈਸਲਾ ਲਿਆ ਹੈ, ਉਸ ਅਨੁਸਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਮਨਾਉਣ ਲਈ ਸੰਗਤਾਂ ਸਮੇਤ ਦਿੱਲੀ ਵੱਲ ਚਾਲੇ ਪਾ ਰਹੇ ਨੇ।
ਸਿੱਖ ਪੰਥ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਜੀ ਸੰਸਰ ਸਾਹਿਬ ਚੰਡੀਗੜ੍ਹ ਵਾਲਿਆਂ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਇਸ ਵਾਰ ਜੋ ਕਿਸਾਨੀ ਸੰਘਰਸ਼ ਜਿਹੜਾ ਚੱਲ ਰਿਹਾ ਹੈ, ਉੱਥੇ ਹੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਮਨਾਇਆ ਜਾਣਾ ਹੈ ਤੇ ਉਹਨਾਂ ਦਾ ਜੋ ਫਤਿਹਗੜ੍ਹ ਸਾਹਿਬ ਸਥਾਨ ਹੈ, ਉੱਥੋਂ ਵੱਡੀ ਗਿਣਤੀ ਦੇ ਵਿੱਚ ਬੱਸਾਂ ਭਰ ਕੇ ਸੰਗਤਾਂ ਦੀਆਂ ਕਿਸਾਨੀ ਅੰਦੋਲਨ ਵਿੱਚ ਜਾ ਰਹੇ ਨੇ, ਵੱਡੀ ਗਿਣਤੀ ਵਿੱਚ ਸਮਾਨ ਭੇਜ ਰਹੇ ਨੇ। ਗਿਆਨੀ ਜੀ ਸਾਡੇ ਨਾਲ ਨੇ ਤੇ ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਪੁੱਛਣਾ ਚਾਹਾਂਗੇ, ਅਸੀਂ ਦੇਖਿਆ ਜਿਵੇਂ ਬਾਬਾ ਜੀ ਨੇ ਵੀ ਗੱਲ ਕੀਤੀ, ਵੱਡੀ ਮਾਤਰਾ ਦੇ ਵਿੱਚ ਸਮਾਨ ਤੁਸੀਂ ਭੇਜ ਰਹੇ ਹੋ, ਕਿਵੇਂ ਮਨ ਦੇ ਵਿੱਚ ਇਹ ਫੁਰਨਾ ਆਇਆ ਤੇ ਪਹਿਲਾਂ ਵੀ ਕਿੰਨੀ ਵਾਰੀ ਤੁਸੀਂ ਉਸ ਸੰਘਰਸ਼ ਦੇ ਵਿੱਚ ਜਿਹੜਾ ਸ਼ਾਮਲ ਹੋ ਚੁੱਕੇ ਹੋ?
ਸਭ ਤੋਂ ਪਹਿਲਾਂ ABP channel ਦਾ ਤੇ ਆਪ ਜੀ ਦਾ ਸਾਰਿਆਂ ਦਾ ਧੰਨਵਾਦ ਤੇ ਸਭ ਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਤੋਂ ਇਹ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਸਦਕਾ ਅਸੀਂ 3 ਵਾਰੀ ਪਹਿਲੇ ਗਏ ਆ। ਤੇ ਜਦੋਂ ਪਹਿਲੀ ਵਾਰੀ ਅਸੀਂ ਗਏ ਸੀ, ਉਦੋਂ ਸਾਨੂੰ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਗਰਮ ਸੌਕਸ ਦੀ, ਗਰਮ ਇਨਰਸ ਦੀ ਲੋੜ ਆ, ਤੇ ਅਸੀਂ ਲੋੜ ਮੁਤਾਬਕ ਪਹਿਲੇ ਛੋਟੀ ਗੱਡੀ 'ਚ ਲੈ ਗਏ ਸੀ ਸਮਾਨ। ਪਰ ਜਦੋਂ ਮਹਿਸੂਸ ਹੋਇਆ ਵੀ ਕਿ ਨਹੀਂ, ਜਿੰਨੀ ਕੁ ਲੋੜ ਆ ਉਹਨੇ ਮੁਤਾਬਕ ਆਪਾਂ ਨੂੰ ਲੈ ਕੇ ਜਾਣਾ ਚਾਹੀਦਾ, ਤੇ ਇਸ ਵਾਰੀ ਅਸੀਂ NRI ਜੋ ਸਾਡੇ ਵੀਰ ਬਾਹਰ ਕੈਨੇਡਾ ਬੈਠੇ ਆ, ਤੇ ਉਹਨਾਂ ਦੇ ਸਹਿਯੋਗ ਨਾਲ ਇਹ ਲੈ ਕੇ ਜਾ ਰਹੇ ਆ ਸਮਾਨ। ਤੇ ਕਿਉਂਕਿ ਜਿਹੜਾ ਉੱਥੇ ਵੀ ਰਾਤ ਦਾ ਟੈਂਪਰੇਚਰ, ਅਸੀਂ ਇੱਕ ਰਾਤ ਮੈਂ ਉੱਥੇ ਰਹਿ ਕੇ ਦੇਖਿਆ 3 ਡਿਗਰੀ 4 ਡਿਗਰੀ ਟੈਂਪਰੇਚਰ। ਤੇ ਜਦੋਂ ਕਿਸੇ ਬਜ਼ੁਰਗ ਨੂੰ ਪੁੱਛਿਆ ਤੇ ਉਹ ਸੜਕ ਦੇ ਉੱਤੇ ਜਿੱਦਾਂ ਫੁੱਟਪਾਥ ਦੇ ਸਿਰ ਲਾ ਕੇ ਤੇ ਆਰਾਮ ਕਰ ਰਹੇ ਸਨ। ਮੈਂ ਉਹਨਾਂ ਦੇ ਕੋਲ ਜਾ ਕੇ ਚਲੋ ਬੈਠੇ ਤੇ ਮੈਂ ਕਿਹਾ ਤੁਹਾਨੂੰ ਠੰਡ ਨਹੀਂ ਲੱਗਦੀ? ਤੇ ਉਹਨਾਂ ਨੇ ਮੈਨੂੰ ਜੋ ਗੱਲ ਕਹੀ ਉਹ ਬੜੀ ਮੇਰੇ ਹਿਰਦੇ ਨੂੰ ਵਲੂੰਧਰ ਗਈ ਜਾਂ ਮੈਨੂੰ ਟੱਚ ਕਰ ਗਈ। ਉਹ ਕਹਿੰਦੇ ਵੀ ਜੇ ਇਹਨਾਂ ਦਿਨਾਂ ਦੇ ਵਿੱਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਠੰਡੇ ਬੁਰਜ 'ਚ ਰਹਿ ਸਕਦੇ ਆ, ਤੇ ਸਾਡੇ ਲਈ ਇੱਥੇ ਰਹਿਣਾ ਉਹਨਾਂ ਦੀ ਅਸੀਸ ਹੀ ਆ। ਸਾਡੇ ਕੋਲ ਤੇ ਉਹ ਸਹੂਲਤਾਂ ਵੀ ਨਹੀਂ, ਉਹਨਾਂ ਕੋਲ ਉਹ ਸਹੂਲਤਾਂ ਵੀ ਨਹੀਂ ਸੀ, ਗਰਮ ਵਸਤਰ ਵੀ ਨਹੀਂ ਸੀ। ਤੇ ਉਹਨਾਂ ਤੋਂ ਅਸੀਂ ਪ੍ਰੇਰਨਾ ਲੈ ਕੇ ਅੱਜ ਅਸੀਂ ਇੱਥੇ ਬੈਠੇ ਹਾਂ। ਸੋ ਜਿਹੜਾ ਇਹ ਅੱਜ ਦਾ ਅਸੀਂ ਮੋਰਚਾ ਆ, ਅਸੀਂ ਸਿੰਘੂ ਬਾਰਡਰ ਤੇ ਜਾ ਕੇ ਜਾਂ ਟਿਕਰੀ ਬਾਰਡਰ ਤੇ ਜਾ ਕੇ ਤਾਂ ਮਨਾ ਰਹੇ ਹਾਂ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਗਗਨ ਦਮਾਮਾ ਵਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਜਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਦੀਨ ਸੱਚ ਖਾਤਰ ਜਿਹੜਾ ਲੜਦਾ ਆ, ਤੇ ਇਹ ਸੱਚ ਦੀ ਜਿਹੜੀ ਆਵਾਜ਼ ਹੈ ਉਹ ਅੱਜ ਸਿੰਘੂ ਬਾਰਡਰ ਤੋਂ ਆ ਰਹੀ ਆ। ਤੇ ਜੇ ਅਸੀਂ ਉੱਥੇ ਜਾ ਕੇ ਆਵਾਜ਼ ਨੂੰ ਬੁਲੰਦ ਕਰਦੇ ਆ, ਤੇ ਮੇਰੇ ਮਨ ਦੀ ਇਹ ਫੁਰਨਾ ਆ ਕਿ ਸਾਹਿਬਜ਼ਾਦਿਆਂ ਨੇ ਅੱਜ ਇੱਥੇ ਸੱਚ ਦੀ ਆਵਾਜ਼ ਬੁਲੰਦ ਕੀਤੀ, ਤੇ ਉਹੀ ਸਾਡੇ ਵਿੱਚ ਵਰਤ ਕੇ ਸਾਨੂੰ ਉਸ ਮੋਰਚੇ ਵਿੱਚ ਫਤਿਹ ਜ਼ਰੂਰ ਦਿਵਾਉਣਗੇ, ਇਹ ਉਹਨਾਂ ਦੀ ਅਸੀਸਾਂ ਦੇ ਨਾਲ। ਕਿਉਂਕਿ ਜਿੱਥੇ ਸੱਚ ਹੈ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਦੀ ਜਿੱਤ ਜ਼ਰੂਰ ਹੁੰਦੀ ਹੈ ਜੀ।
ਜੀ। ਤੇ ਜਿਵੇਂ ਉੱਥੇ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਮਨਾਉਣਾ ਹੈ, ਤੁਸੀਂ ਖੁਦ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ ਜਾਂਦੇ ਰਹਿੰਦੇ ਹੋ, ਤੇ ਉੱਥੇ ਵੀ ਜਾ ਕੇ ਤੁਸੀਂ ਹਾਜ਼ਰੀ ਜਿਹੜਾ ਉਹ ਭਰੋਗੇ ਦੀਵਾਨਾਂ ਦੇ ਵਿੱਚ?
ਹਾਂਜੀ, ਅਸੀਂ ਆਪਣੇ ਵੱਲੋਂ ਜਿੱਦਾਂ ਸਾਰੇ ਸਿੰਘ ਜਾ ਰਹੇ ਨੇ, ਜਥਾ ਜਾ ਰਿਹਾ ਜੀ, ਤੇ ਆਪਣੇ ਵੱਲੋਂ ਸਾਡੀ ਜਿਹੜੀ ਇੱਛਾ ਆ ਵੀ ਅਸੀਂ ਸ਼ਾਮ ਦਾ ਅੱਜ ਉੱਥੇ ਪਹੁੰਚ ਕੇ ਰਹਿਰਾਸ ਸਾਹਿਬ ਦੇ ਕੀਰਤਨ ਤੋਂ ਬਾਅਦ ਹਾਜ਼ਰੀ ਭਰੀਏ ਸਾਹਿਬਜ਼ਾਦਿਆਂ ਦੀ ਯਾਦ 'ਚ। ਤੇ ਜਿਹੜੀ ਕੱਲ ਅੰਮ੍ਰਿਤ ਵੇਲਾ ਹੋਣਾ ਆ, ਉਹ ਇੱਕ ਤਰ੍ਹਾਂ ਪ੍ਰਭਾਤ ਫੇਰੀ ਦੇ ਰੂਪ ਵਿੱਚ ਅਸੀਂ ਆਪਣੇ ਵੱਲੋਂ ਸਾਹਿਬਜ਼ਾਦਿਆਂ ਦੀ ਵਾਰਾਂ ਗਾਉਂਦਿਆਂ ਤਾਂ ਕਿ ਸੰਗਤ ਨੂੰ ਸੁਚੇਤ ਕਰਦਿਆਂ ਸੇਵਾ ਕਰੀਏ। ਤੇ ਜਿਹੜੀ ਕੱਲ ਰਾਤ ਦਾ, ਫਿਰ ਕੱਲ ਰਾਤ ਨੂੰ ਫਿਰ ਦੁਬਾਰਾ, ਕਿਉਂਕਿ ਕੱਲ ਦੀ ਰਾਤ ਮੇਨ ਹੈ, ਜਦੋਂ ਸਾਹਿਬਜ਼ਾਦਿਆਂ ਦੀ 25, 26, 27 ਇਹ 3 ਦਿਨ ਤੇ ਆਪਾਂ ਉੱਥੇ ਰਹਿ ਕੇ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ ਤੇ ਨਤਮਸਤਕ ਹੋਈਏ, ਭਾਵੇਂ ਉਹ ਕੀਰਤਨ ਦੁਆਰਾ, ਭਾਵੇਂ ਉਹ ਕਥਾ ਦੁਆਰਾ, ਕਿਸੇ ਮੀਡੀਅਮ ਦੁਆਰਾ ਵੀ ਹੋਵੇ, ਇਹ ਆਪਾਂ ਸੇਵਾ ਜ਼ਰੂਰ ਉੱਥੇ ਕਰਨੀ ਆ, ਗੁਰੂ ਸਾਹਿਬ ਕਰਾਉਣ। ਸੋ ਇਹ ਜਿਹੜੀ ਸੇਵਾ ਆ ਸਾਡੇ ਵੱਲੋਂ ਕੋਈ ਬਹੁਤ ਵੱਡੀ ਇਹ ਸੇਵਾ ਨਹੀਂ ਆ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਬੇਅੰਤ ਸੰਗਤਾਂ ਸੇਵਾਵਾਂ ਕਰ ਰਹੀਆਂ। ਇਹ ਇੱਕ ਤੁੱਛ ਮਾਤਰ ਸਾਡੇ ਵੱਲੋਂ ਇੱਕ ਸਾਗਰ ਵਿੱਚ ਬੂੰਦ ਦੀ ਨਿਆਈ ਆ, ਕਿਉਂਕਿ ਕਰ ਨਹੀਂ ਸਕਦੇ। ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਆਪ ਇਹ ਸੇਵਾ ਕਰਾ ਰਹੇ ਨੇ।
ਜੀ, ਤੇ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ ਇੱਕ ਵਾਰ, ਕਿੰਨੀਆਂ ਬੱਸਾਂ ਜਾ ਰਹੀਆਂ ਨੇ, ਕਿੰਨੀ ਕੁ ਸੰਗਤ ਜਾ ਰਹੀ ਹੈ ਤੇ ਕਿਹੋ ਕਿਹੋ ਜਿਹੇ ਸੰਗਤ ਦੇ ਲਈ ਪ੍ਰਬੰਧ ਕੀਤੇ ਜਾ ਰਹੇ ਨੇ, ਜਿਹੜੇ ਸੰਗਤ ਉੱਥੇ ਜਾ ਰਹੀ ਹੈ ਉੱਥੇ ਕਿਹੋ ਜਿਹੇ ਪ੍ਰਬੰਧ ਨੇ ਤੇ ਕਦੋਂ ਦੀ ਵਾਪਸੀ ਹੈ ਤੇ ਨਿਰੰਤਰ ਅਗਲੇ ਜਿਹੜੇ ਕੀ ਰਣਨੀਤੀ ਰਹੇਗੀ, ਕਿਵੇਂ ਬੱਸਾਂ ਲਗਾਤਾਰ ਜਾਂਦੀਆਂ ਰਹਿਣਗੀਆਂ, ਉਹ ਸਾਰਾ ਜ਼ਰੂਰ ਦੱਸਿਆ ਜਾਵੇ।
ਹਾਂਜੀ, ਸਾਡੇ ਨਾਲੋਂ ਇੱਥੋਂ ਦੋ ਗੱਡੀਆਂ ਜਿਹੜੀਆਂ ਆ ਉਹ ਆਲਰੇਡੀ ਜਾ ਚੁੱਕੀਆਂ। ਕਰਨਾਲ ਸੰਗਤ ਖੜੀ ਆ, ਅੰਬਾਲੇ ਸੰਗਤ ਖੜੀ ਆ, ਜਿਨ੍ਹਾਂ ਨੇ ਸਾਨੂੰ ਰਸਤੇ 'ਚ ਜੁਆਇਨ ਕਰਨਾ ਆ। ਇੱਥੇ ਸੰਗਤ ਉਹ ਆਈ ਹੈ ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਨਮਸਕਾਰ ਕਰਕੇ ਤੇ ਸਾਹਿਬਜ਼ਾਦਿਆਂ ਦੀ ਅਸੀਸ ਲੈ ਕੇ ਜਾਣਾ ਸੀ। ਸੋ ਉੱਥੇ ਜਿਹੜੀ ਰਣਨੀਤੀ ਆ, ਅਸੀਂ ਆਪਣੇ ਵੱਲੋਂ ਜੋ ਰਾਤ ਦਾ ਸਮਾਨ ਜਿੱਦਾਂ ਲੈ ਕੇ ਜਾ ਰਹੇ ਹਾਂ, ਕੰਬਲ ਲੈ ਕੇ ਜਾ ਰਹੇ ਹਾਂ ਵੰਡਣੇ ਆ, ਗੱਦੇ ਲੈ ਕੇ ਜਾ ਰਹੇ ਹਾਂ, ਸੌਕਸ ਲੈ ਕੇ ਜਾ ਰਹੇ ਹਾਂ, ਕਿਉਂਕਿ ਰਾਤ ਨੂੰ ਅਸੀਂ ਦੁੱਧ ਦਾ ਲੰਗਰ ਲਾਉਣਾ, ਜਿਹੜਾ ਵਿਸ਼ੇਸ਼ ਗਜਰੇਲੇ ਤੇ ਦੁੱਧ ਦਾ ਲੰਗਰ ਅੱਜ ਰਾਤ ਅਸੀਂ ਉੱਥੇ ਇਹ ਸਾਰੀ ਰਾਤ ਸੇਵਾ ਕਰਨੀ ਆ। ਪਿਛਲੀ ਵਾਰੀ 3 ਵਾਰੀ ਗਏ ਹਾਂ, 1:30-2 ਵਜੇ ਤੱਕ ਸਤਿਗੁਰਾਂ ਨੇ ਸੇਵਾ ਲਈ। ਅੱਜ ਵੀ ਅਸੀਂ ਇਹ ਰਣਨੀਤੀ ਬਣਾਈ ਆ ਵੀ ਅਸੀਂ ਸਾਰਿਆਂ ਨੇ ਰਾਤ ਨੂੰ ਜਿੱਥੇ ਸਫਾਈ ਦੀ ਸੇਵਾ ਕਰਨੀ ਆ, ਉੱਥੇ ਦੁੱਧ ਦੇ ਲੰਗਰ ਦੀ ਸੇਵਾ। ਇੱਕ ਮੇਰੇ ਮਨ 'ਚ ਵਿਸ਼ੇਸ਼ ਜੋ ਚਾਅ ਹੈ ਵੀ ਅਸੀਂ ਟਰਾਲੀਆਂ 'ਚ ਰਾਤ ਨੂੰ ਜਾਈਏ ਤੇ ਜਿਹੜੇ ਲੋੜਵੰਦ ਆ, ਕਿਉਂਕਿ ਕਈ ਬਜ਼ੁਰਗ ਐਸੇ ਹੁੰਦੇ ਆ ਜਿਨ੍ਹਾਂ ਦੀ ਆਪਾਂ ਅੱਜ ਸੁਣਦੇ ਆ ਵੀ ਠੀਕ ਹੈ ਕੱਲ੍ਹ ਨੂੰ ਪੂਰੇ ਹੋ ਗਏ, ਠੰਡ ਖਾਤਰ ਹੋ ਜਾਂਦੇ ਆ, ਠੰਡ ਦੇ ਨਾਲ ਹੋ ਜਾਂਦੇ। ਉਹ ਅਸੀਂ ਰਾਤ ਨੂੰ ਸਾਰੇ ਸਿੰਘਾਂ ਨੇ ਇਹ ਵਿਉਂਤਬੰਦੀ ਕੀਤੀ ਆ ਵੀ ਕੱਲੀ ਕੱਲੀ ਟਰਾਲੀ 'ਚ, ਭਾਵੇਂ ਉਹ ਟਰਾਲੀ ਦੇ ਥੱਲੇ ਆ ਕੋਈ, ਭਾਵੇਂ ਟਰੱਕ ਦੇ ਥੱਲੇ ਪਿਆ ਆ, ਉਹਨੂੰ ਚੈੱਕ ਕਰਨਾ ਆ, ਕਿਸੇ ਨੂੰ ਲੋੜ ਤੇ ਨਹੀਂ, ਕੋਈ ਬਜ਼ੁਰਗ ਲੋੜਵੰਦ ਤੇ ਨਹੀਂ ਆ। ਸੋ ਇਹ ਕੰਬਲ ਵਿਸ਼ੇਸ਼ ਤੌਰ ਤੇ ਉਹਨਾਂ ਵਾਸਤੇ ਆਪਾਂ ਲੈ ਕੇ ਜਾ ਰਹੇ ਹਾਂ। ਸੋ ਇਹ ਸਾਡੀ ਰਣਨੀਤੀ ਹੈ ਜੀ। ਹਾਂਜੀ,
ਤੇ ਕੋਈ ਹੋਰ ਖਾਸ ਸੰਦੇਸ਼ ਤੇ ਜਿਹੜੀਆਂ ਸੰਗਤਾਂ ਨਾਲ ਵੀ ਤੁਸੀਂ ਗੱਲਬਾਤ ਕੀਤੀ, ਕਿਹੋ ਜਿਹਾ ਸੰਗਤਾਂ 'ਚ ਉਤਸ਼ਾਹ ਇਸ ਪ੍ਰਤੀ?
ਸੰਗਤ ਦੇ ਮਨ ਵਿੱਚ ਜੀ ਬਹੁਤ ਜ਼ਿਆਦਾ ਉਤਸ਼ਾਹ ਆ। ਅੱਜ ਅਸੀਂ ਜਾ ਰਹੇ ਹਾਂ, ਕੱਲ੍ਹ ਨੂੰ ਇੱਥੇ ਦਿੱਲੀ ਦੀ ਸੰਗਤ ਆਈ ਹੋਈ ਆ, 5-10 ਗੱਡੀਆਂ, ਉਹ ਫਿਰ ਇੱਥੋਂ ਸੰਗਤ ਜਾ ਰਹੀ ਆ। ਇਹ 25, 26, 27 ਇੱਥੋਂ ਸੰਗਤਾਂ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਭਾ ਮਨਾਉਣ ਵਾਸਤੇ ਉੱਥੇ ਵੀ ਹਾਜ਼ਰੀਆਂ ਭਰ ਰਹੀਆਂ। ਦਿੱਲੀ ਤੋਂ ਸੰਗਤ ਅੱਜ ਸਾਡੇ ਨਾਲ ਜੁਆਇਨ ਕਰੇਗੀ, ਉਹ ਅੰਬਾਲੇ ਤੋਂ, ਕਰਨਾਲ ਤੋਂ। ਜਦੋਂ ਸੰਗਤ ਨੂੰ ਇਹ ਗੱਲ ਪਤਾ ਲੱਗਦੀ ਹੈ ਨਾ ਜੀ, ਤੇ ਸੰਗਤ ਜਾਣ ਨੂੰ ਉੱਥੇ ਉਤਾਵਲੀ ਹੋ ਜਾਂਦੀ ਹੈ। ਇੱਕ ਮੈਂ ਇਹ ਗੱਲ ਦੱਸਣਾ ਚਾਹੁੰਦਾ ਆ, ਜਿਹੜੇ ਮੀਡੀਆ, ਕਈ ਮੀਡੀਆ ਚੈਨਲਸ ਐਸੇ ਨੇ ਜੋ ਉੱਥੇ ਸੱਚ ਨਹੀਂ ਦਿਖਾ ਰਹੇ। ਉਹ ਕਹਿੰਦੇ ਜੀ ਇਹ ਵੱਖਵਾਦੀ ਹੈ, ਬਿਪਰਵਾਦੀ ਹੈ, ਜਾਂ ਫਿਰ ਉੱਥੇ ਜੀ ਇਹ ਖਾਲਿਸਤਾਨੀ ਮੂਵਮੈਂਟ, ਪਰ ਉੱਥੇ ਐਸੀ ਕੋਈ ਗੱਲ ਨਹੀਂ ਆ।
ਅਸੀਂ ਨਮਾਜ਼ ਵਾਲਿਆਂ ਦੇ ਨਾਲ ਖੜ੍ਹ ਕੇ ਨਮਾਜ਼ ਵੀ ਉਹਨਾਂ ਦੀ ਪੜ੍ਹਾਈ ਆ। ਜਿਹੜੇ ਰਾਮ ਰਾਮ ਕਰਦੇ, ਉਹਨਾਂ ਨਾਲ ਬਹਿ ਕੇ ਰਾਮ ਰਾਮ ਕਰਦੇ ਵੀ ਦੇਖਿਆ ਆ। ਉਹਨਾਂ ਨੇ ਸਾਡੇ ਨਾਲ ਬਹਿ ਕੇ ਗੁਰੂ ਦਾ ਜਸ ਵੀ ਗਾਇਆ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਇੱਕ ਤੀਰਥ ਬਣ ਗਿਆ ਉਹ ਜਗ੍ਹਾ। ਅਸੀਂ ਵੀ ਜਦੋਂ ਉੱਥੋਂ ਜਾ ਕੇ ਵਾਪਸ ਆਉਂਦੇ ਆ, ਸਾਡਾ ਘਰ ਆ ਕੇ ਜੀ ਨਹੀਂ ਲੱਗਦਾ, ਸਾਡਾ ਜੀ ਕਰਦਾ ਵੀ ਦੁਬਾਰਾ ਦੁਬਾਰਾ ਉੱਥੇ ਜਾਈਏ। ਜਿਹੜੀ ਇੱਕ ਸਾਂਝ ਪੰਜਾਬ ਦੀ ਟੁੱਟ ਗਈ ਸੀ ਅੱਜ ਤੋਂ ਪਹਿਲਾਂ, ਜਿਹੜੀ ਸਾਡੀ ਆਪਸੀ ਭਾਵਨਾ ਟੁੱਟ ਗਈ ਸੀ, ਈਰਖਾ ਆ ਗਈ ਸੀ, ਜੇ ਕੋਈ ਮੋਢਾ ਵੀ ਇੱਕ ਦੂਜੇ ਨੂੰ ਮਾਰ ਦਿੰਦਾ ਸੀ ਤੇ ਉਹ ਇੱਕ ਦੂਜੇ ਨੂੰ ਮਾਰਨ ਤੱਕ ਜਾਂਦੇ, ਪਰ ਉੱਥੇ ਇਹ ਨਹੀਂ ਹੈ। ਜੇ ਕਿਸੇ ਦਾ ਮੋਢਾ ਵੱਜ ਜਾਂਦਾ, ਅਗਲਾ ਮਾਫੀ ਮੰਗਦਾ ਹੈ, ਗਲ ਨਾਲ ਲਾਉਂਦਾ ਆ। ਇੱਕ ਪਿਆਰ ਦੀ ਸਾਂਝ ਇਹਨਾਂ ਕਾਲੇ ਕਾਨੂੰਨਾਂ ਦੀ ਇੱਕ ਦੇਣ ਚੰਗੀ ਇਹ ਵੀ ਹੈ, ਪੋਜ਼ਿਟਿਵਸ ਜਿਹੜੇ ਆਪਾਂ ਕਹਿੰਦੇ ਆ, ਉਹ ਪੋਜ਼ਿਟਿਵਸ ਇਹ ਵੀ ਹੈ ਵੀ ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕੀਤਾ ਆ। ਭਾਵੇਂ ਕੋਈ ਵੀ ਜਥੇਬੰਦੀ, ਅੱਜ ਸਾਰੇ ਇਕੱਠੇ ਆ ਤੇ ਨੌਜਵਾਨ ਜਿਨ੍ਹਾਂ ਨੂੰ ਨਸ਼ੇੜੀ ਦਾ ਇੱਕ ਟੈਗ ਲਾ ਦਿੱਤਾ ਸੀ, ਉਹ ਨੌਜਵਾਨਾਂ ਨੇ ਸਿੱਧ ਕਰ ਦਿੱਤਾ ਵੀ ਸਾਡਾ ਪੰਜਾਬ ਨਸ਼ੇੜੀ ਨਹੀਂ ਆ।